ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਵਾਂ ਰਿਪੋਰਟਰ ਐਸੋਸੀਏਸ਼ਨ ਆਫ ਪੰਜਾਬ ਦਾ, ਜਿਹੜੇ ਹਰ ਸਾਲ ਦੀ ਤਰ੍ਹਾਂ ਐਤਕਾਂ ਵੀ ਮੇਰੇ ਕੋਲ ਪਹੁੰਚੇ ਆ ਤੇ ਵਾਤਾਵਰਨ ਵਿੱਚ ਆਪਣਾ ਅਹਿਮ ਯੋਗਦਾਨ ਪਾਉਂਦੇ ਆ ਬੂਟੇ ਲਗਾਉਣ ਦੇ ਵਿੱਚ। ਅਵੇਅਰਨੈਸ ਆਪਾਂ ਤਾਂ ਕਰਦੇ ਰਹਿੰਦੇ ਹਾਂ, ਬੂਟੇ ਲਗਾਉਂਦੇ ਰਹਿੰਦੇ ਹਾਂ। ਮੈਂ ਤਾਂ ਸਕੂਲ ਵੀ ਜਦੋਂ ਕਿਤੇ ਆਪਣਾ ਐਗਰੀਕਲਚਰ ਦੇ ਪ੍ਰੈਕਟੀਕਲ ਲਈਦੇ ਆ ਜਾਂ ਫਿਜ਼ੀਕਲ ਦੇ ਜਾਂ ਕੋਈ ਵੀ ਲਈਦੇ ਆ, ਅਸੀਂ ਬੱਚਿਆਂ ਕੋਲ ਕਦੀ ਹੋਰ ਕੁਛ ਨਹੀਂ ਮੰਗਾਇਆ ਸੀ। ਉਹਨਾਂ ਨੂੰ ਇਹੋ ਹੀ ਕਹਿੰਦੇ ਆ ਵੀ ਤੁਸੀਂ ਆਪਣਾ ਇੱਕ ਇੱਕ ਬੂਟਾ ਲਿਆ ਕੇ ਤੇ ਸਕੂਲ ਦੇ ਵਿੱਚ ਕੋਈ ਫੁੱਲ ਵਾਲਾ, ਕੋਈ ਫਲਦਾਰ, ਜਿਹੋ ਜਿਹਾ ਤੁਹਾਡਾ ਜੀਅ ਕਰਦਾ, ਇੱਕ ਬੂਟਾ ਲਿਆ ਕੇ ਤੇ ਲਾ ਕੇ ਜਾਓ।
ਤੁਸੀਂ ਵੇਖ ਰਹੇ ਹੋ ਚੈਨਲ ਦਾ AK News, ਮੈਂ ਹਰਜੀਤ ਕੌਰ। ਵਾਤਾਵਰਨ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਰਿਪੋਰਟਰ ਐਸੋਸੀਏਸ਼ਨ ਪੰਜਾਬ ਨੇ ਬਟਾਲਾ ਦੇ ਨਜ਼ਦੀਕ ਪੈਂਦੇ ਪਿੰਡ ਵਡਾਲਾ ਗ੍ਰੰਥੀਆਂ ਦੇ ਐਸ ਡੀ ਐਸ ਮੈਮੋਰੀਅਲ school ਵਿੱਚ ਰੁੱਖ ਲਗਾਏ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਦੇਖਦੇ ਰਹੋ ਚੈਨਲ ਦਾ AK News. ਪੱਤਰਕਾਰ amriksinghlongowal ਅਤੇ ਅਜੀਤਪਾਲ ਸਿੰਘ ਦੀ ਖਾਸ ਰਿਪੋਰਟ।
ਐਮ ਡੀ ਮੈਂ Ranjot Singh Randhawa, S D S memorial high school Wadala ਗ੍ਰੰਥੀਆਂ। ਪਹਿਲਾਂ ਮੈਂ ਧੰਨਵਾਦ ਕਰਦਾ ਵਾਂ ਰਿਪੋਰਟਰ ਐਸੋਸੀਏਸ਼ਨ ਆਫ ਪੰਜਾਬ ਦਾ, ਜਿਹੜੇ ਹਰ ਸਾਲ ਦੀ ਤਰ੍ਹਾਂ ਐਤਕਾਂ ਵੀ ਮੇਰੇ ਕੋਲ ਪਹੁੰਚੇ ਆ ਤੇ ਵਾਤਾਵਰਨ ਵਿੱਚ ਆਪਣਾ ਅਹਿਮ ਯੋਗਦਾਨ ਪਾਉਂਦੇ ਆ ਬੂਟੇ ਲਗਾਉਣ ਦੇ ਵਿੱਚ। ਵੇਖੋ, ਬੂਟੇ ਲਗਾਉਣਾ ਇੱਕ ਬਹੁਤ ਜ਼ਰੂਰੀ ਆ। ਮੈਂ ਤਾਂ ਇਹ ਵੀ ਅਪੀਲ ਕਰਾਂਗਾ ਹਰ ਕਿਸਾਨ ਨੂੰ ਵੀ ਕਿ ਉਹ ਵੀ ਆਪਣੀ ਮੋਟਰ ਤੇ ਘੱਟ ਤੋਂ ਘੱਟ ਪੰਜ ਰੁੱਖ ਜ਼ਰੂਰ ਲਗਾਉਣ। ਜੇ ਪੰਜ ਨਹੀਂ, ਦੋ ਤੇ ਅਸੀਂ ਲਾ ਹੀ ਸਕਦੇ ਹਾਂ, ਕਿਉਂਕਿ ਅਸੀਂ ਅ, ਮੋਟਰਾਂ ਤੋਂ ਰੁੱਖ ਵੱਢ ਕੇ ਨਾ ਤੇ ਕੋਠੇ ਪਾ ਕੇ ਉੱਤੇ ਟੀਨਾਂ ਪਾ ਲਈਆਂ ਨੇ ਜਾਂ ਲੈਂਟਰ ਪਾ ਲਿਆ, ਉਹਨਾਂ 'ਚ ਦੁਪਹਿਰ ਬੈਠਾ ਨਹੀਂ ਜਾਂਦਾ, ਤਪਦੇ ਹੁੰਦੇ ਆ। ਪਰ ਉਹਦੇ ਨਾਲੋਂ ਚੰਗਾ ਵੀ ਆਪਾਂ ਆਪਣੀ ਮੋਟਰ ਤੇ ਛਾਂਦਾਰ ਰੁੱਖ ਜਾਂ ਫਲਦਾਰ ਰੁੱਖ ਲਾਈਏ ਤੇ ਉਹਦੀ ਛਾਵੇਂ ਜਾ ਕੇ ਜਿਹੜਾ ਦੁਪਹਿਰ ਨੂੰ ਆਪਾਂ ਦੋ ਘੰਟੇ ਬਹਿਣਾ ਵਾ, ਝੋਨਾ ਵੇਖਣ ਜਾਣਾ ਜਾਂ ਫੇਰਾ ਮਾਰਨ ਜਾਣਾ, ਤਾਂ ਉਹਨਾਂ ਦੇ ਥੱਲੇ ਜਿਹੜਾ ਬੈਠਾ ਜਾਏ। ਇੱਕ ਜਿਹੜਾ ਰੁੱਖ ਆ, ਬਹੁਤ ਜ਼ਿਆਦਾ ਕਟਾਈ ਹੋਈ ਆ। ਸਾਡੇ ਪਿੰਡਾਂ 'ਚੋਂ ਰੁੱਖ ਖਤਮ ਹੋ ਗਏ, ਸਾਡੀਆਂ ਪੈਲੀਆਂ ਦੇ ਬੰਨਿਆਂ ਤੋਂ ਰੁੱਖ ਖਤਮ ਹੋ ਗਏ। ਬਾਕੀ ਜਿਹੜੇ ਸਰਕਾਰ ਨੇ ਸੜਕਾਂ ਤੇ ਰੁੱਖ ਲਾਏ ਸੀ, ਉਹ ਵੀ ਸੜਕਾਂ ਚੌੜੀਆਂ ਕਰਨ ਦੇ ਚੱਕਰ ਦੇ ਵਿੱਚ ਉਹ ਵੀ ਰੁੱਖ ਸਾਰੇ ਨਾ ਸਰਕਾਰਾਂ ਨੇ ਵੀ ਤਬਾਹ ਕਰ ਦਿੱਤੇ ਆ।
ਇਸ ਕਰਕੇ ਜਿਹੜਾ ਏਸੀ ਬਹੁਤ ਜ਼ਿਆਦਾ, ਉਸ ਕਾਰਨਾਂ ਕਰਕੇ ਜਿਹੜੀ ਏਸੀ ਦੀ ਵਰਤੋਂ ਬਹੁਤ ਜ਼ਿਆਦਾ ਹੋਣ ਲੱਗ ਪਈ। ਹਰ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਏਸੀ ਜਿਹੜੇ ਲੱਗ ਗਏ ਆ, ਤੇ ਉਹਦਾ ਵੀ ਇੱਕ ਮੇਨ ਕਾਰਨ ਜਿਹੜਾ ਤਪਸ਼ ਵਧਣ ਦਾ ਬਣਦੇ ਆ। ਬੱਚਿਆਂ ਨੂੰ ਅਵੇਅਰਨੈਸ ਆਪਾਂ ਤੇ ਕਰਦੇ ਰਹਿੰਦੇ ਆ, ਬੂਟੇ ਲਗਾਉਂਦੇ ਰਹਿੰਦੇ ਆ। ਮੈਂ ਤਾਂ ਸਕੂਲ ਵੀ ਜਦੋਂ ਕਿਤੇ ਆਪਣਾ ਐਗਰੀਕਲਚਰ ਦੇ ਪ੍ਰੈਕਟੀਕਲ ਲਈਦੇ ਆ ਜਾਂ ਫਿਜ਼ੀਕਲ ਦੇ ਜਾਂ ਕੋਈ ਵੀ ਲਈਦੇ ਆ, ਤੇ ਅਸੀਂ ਬੱਚਿਆਂ ਨੂੰ ਕਦੀ ਹੋਰ ਕੁਝ ਨਹੀਂ ਮੰਗਾਇਆ ਸੀ। ਉਹਨਾਂ ਨੂੰ ਇਹੋ ਹੀ ਕਹਿੰਦੇ ਆ ਵੀ ਤੁਸੀਂ ਆਪਣਾ ਇੱਕ ਇੱਕ ਬੂਟਾ ਲਿਆ ਕੇ ਤੇ ਸਕੂਲ ਦੇ ਵਿੱਚ ਕੋਈ ਫੁੱਲ ਵਾਲਾ, ਕੋਈ ਫਲਦਾਰ, ਜਿਹੋ ਜਿਹਾ ਤੁਹਾਡਾ ਜੀਅ ਕਰਦਾ, ਇੱਕ ਬੂਟਾ ਲਿਆ ਕੇ ਤੇ ਲਾ ਕੇ ਜਾਓ। ਮੈਂ ਤਾਂ ਆਵਾਮ ਨੂੰ ਇਹੋ ਹੀ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਆਪਾਂ ਰੁੱਖ ਲਗਾਈਏ। ਜੇ ਆਪਾਂ ਰੁੱਖ ਬਚਾਵਾਂਗੇ, ਰੁੱਖ ਤੇ ਕੁੱਖ ਬਚਾਉਣੀ ਆ ਇਸ ਟਾਈਮ ਬਹੁਤ ਜ਼ਰੂਰੀ ਆ। ਇੱਕ ਨਸ਼ਾ ਜਿਹੜਾ ਵਾ ਪੰਜਾਬ ਦੇ ਚ ਫੈਲ ਰਿਹਾ, ਉਹਨੂੰ ਰੋਕਣਾ ਬਹੁਤ ਜ਼ਰੂਰੀ ਆ। ਬਾਕੀ ਜੋ ਕਿਸਾਨ ਵੀਰ ਪੈਲੀ 'ਚ ਅੱਗ ਲਾਉਂਦੇ ਆ, ਅੱਗ ਲਾਉਣਾ ਕਿਸਾਨਾਂ ਦੀ ਮਜਬੂਰੀ ਆ, ਅਸੀਂ ਇਹ ਗੱਲ ਸਮਝਦੇ ਆ। ਪਰ ਜਿੱਥੇ ਕਿਤੇ ਰੁੱਖ ਹੁੰਦਾ ਵਾ, ਕਿਸਾਨ ਨੂੰ ਚਾਹੀਦਾ ਵੀ ਉਹਦੇ ਲਾਗੇ ਉਹਨਾਂ ਕੁ ਘੇਰੇ ਨੂੰ ਵਾਹ ਕੇ ਤੇ ਰੁੱਖ ਨੂੰ ਸੇਫ ਕੀਤਾ ਜਾਵੇ, ਰੁੱਖ ਨੂੰ ਅੱਗ ਨਾ ਲੱਗੇ, ਰੁੱਖਾਂ ਨੂੰ ਅੱਗ ਤੋਂ ਬਚਾਇਆ ਜਾਵੇ। ਜਦੋਂ ਆਪਾਂ ਸੜਕ ਦੇ ਨਾਲ ਪੈਲੀਆਂ ਹੁੰਦੀਆਂ ਨੇ ਵੇਖਦੇ ਆ ਵੀ ਜਦੋਂ ਕਿਸਾਨ ਅੱਗ ਲਾਉਂਦਾ ਤਾਂ ਸੜਕ ਦੇ ਉੱਤੇ ਅੱਗ ਚੜ੍ਹ ਜਾਂਦੀ ਆ। ਇੱਕ ਉਹਦੇ ਨਾਲ ਹਾਦਸੇ ਹੁੰਦੇ ਆ, ਦੂਜਾ ਉਹਦੇ ਉੱਤੇ ਜਿਹੜਾ ਕੋਈ ਹਰੀ ਬਨਸਪਤੀ ਹੁੰਦੀ ਜਾਂ ਰੁੱਖ ਹੁੰਦੇ ਆ ਸੁੱਕੇ ਮਾੜੇ ਮੋਟੇ ਹਰੇ, ਉਦੋਂ ਕਿਉਂ ਗਰਮੀ ਦੇ ਵਿੱਚ ਰੁੱਖ ਸੁੱਕ ਸੁੱਕ- ਅਹ ਹਰੇ ਰੁੱਖ ਨੂੰ ਵੀ ਅੱਗ ਲੱਗ ਜਾਂਦੀ ਆ। ਅਸੀਂ ਦੇਖਦੇ ਉੱਤੋਂ ਤੱਕ ਪੱਤੇ ਹਰੇ ਜਿਹੜੇ ਆ ਸੜ ਜਾਂਦੇ ਆ, ਤੇ ਕਿਸਾਨ ਨੂੰ ਚਾਹੀਦਾ ਵੀ ਲਾਗੇ ਫੇਰਾ ਲਾ ਕੇ ਤੇ ਫੇਰ ਜਿਹੜੀ ਆ ਅੱਗ ਲਾਏ।
ਦਾਸ ਜਤਿੰਦਰ ਸੋਢੀ, ਪ੍ਰਧਾਨ, ਮਾਝਾ ਜ਼ੋਨ ਰਿਪੋਰਟਰ ਐਸੋਸੀਏਸ਼ਨ ਪੰਜਾਬ। ਸਾਡੇ ਪੰਜਾਬ ਪ੍ਰਧਾਨ ਸਰਦਾਰ ਸਤਿੰਦਰ ਸਿੰਘ ਰਾਜਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਵਾਤਾਵਰਨ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਅੱਜ ਗਰਮੀ ਬਹੁਤ ਜ਼ਿਆਦਾ ਵੱਧ ਗਈ, ਹਾਈ ਟੈਂਪਰੇਚਰ ਹੋ ਗਿਆ, ਉਸ ਵਾਤਾਵਰਨ ਨੂੰ ਮੱਦੇਨਜ਼ਰ ਰੱਖਦੇ ਹੋਏ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਅ, ਜਿਹੜੀ ਅ, ਪੌਦੇ ਲਗਾਉਣ ਦੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਆ। ਅੱਜ ਅ, ਜਿਹੜੇ ਸਾਡੇ ਮਾਝਾ ਜ਼ੋਨ ਦੇ ਚੇਅਰਮੈਨ ਨੇ ਸਰਦਾਰ ਅਮਰੀਕ ਸਿੰਘ ਜੀ ਲੌਂਗੋਵਾਲ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ S D S memorial high school Batala ਗ੍ਰੰਥੀਆਂ ਦੇ ਵਿੱਚ ਜਿਹੜੇ ਅੱਜ ਪੌਦੇ ਲਗਾਏ ਗਏ ਆ। ਤਾਂ ਵੱਡਾ ਸੰਯੋਗ ਰਿਹਾ ਜਿਹੜੇ ਇੱਥੇ ਇੱਥੇ ਦੇ ਐਮਡੀ ਨੇ ਸਰਦਾਰ ਰਣਜੋਤ ਸਿੰਘ ਰੰਧਾਵਾ, ਪਿਛਲੇ ਸਾਲ ਵੀ ਇਹਨਾਂ ਦੇ ਦਰਸ਼ਨ ਕੀਤੇ ਸੀ ਤੇ ਇਹਨਾਂ ਦੀ ਅਹਿਮ ਭੂਮਿਕਾ ਰਹੀ ਆ, ਕਿਉਂਕਿ ਇਹ ਵੀ ਵਾਤਾਵਰਨ ਪ੍ਰੇਮੀ ਨੇ, ਵਾਤਾਵਰਨ ਨੂੰ ਮੱਦੇਨਜ਼ਰ ਰੱਖਦੇ ਹੋਏ ਬੱਚਿਆਂ ਨੂੰ ਲਗਾਤਾਰ ਲਾਮਬੰਦ ਕਰਦੇ ਰਹਿੰਦੇ ਨੇ। ਪੌਦੇ ਵੀ ਇਹਨਾਂ ਦੇ ਵੱਲੋਂ ਲਗਾਏ ਜਾਂਦੇ ਨੇ। ਸਮੇਂ-ਸਮੇਂ ਤੇ ਜਿੱਥੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ, ਉੱਥੇ ਕਿਤੇ ਨਾ ਕਿਤੇ ਵਾਤਾਵਰਨ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸਕੂਲ ਦੇ ਵਿੱਚ ਅਜਿਹੀਆਂ ਸਿੱਖਿਆ ਦਿੰਦੇ ਰਹਿੰਦੇ ਆ। ਅੱਜ ਇਹਨਾਂ ਦਾ ਵੱਡਾ ਸੰਯੋਗ ਰਿਹਾ, ਸਕੂਲ ਦੇ ਵਿੱਚ ਪੌਦੇ ਲੱਗੇ ਨੇ, ਉੱਥੇ ਹੀ ਵਾਤਾਵਰਨ ਨੂੰ ਮੱਦੇਨਜ਼ਰ ਰੱਖਦੇ ਹੋਏ ਬੱਚਿਆਂ ਦੇ ਨਾਲ ਜਿਹੜਾ ਅ, ਅ, ਬੱਚਿਆਂ ਨੂੰ ਅਵੇਅਰ ਵੀ ਕੀਤਾ ਗਿਆ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ ਤਾਂ ਜੋ ਇਸ ਤਪਸ਼ ਦੀ ਗਰਮੀ ਦੇ ਉੱਪਰੋਂ ਬਚ ਸਕੀਏ। ਕਿਉਂਕਿ ਦੇਖਿਆ ਜਾ ਰਿਹਾ ਸਮਾਜ ਦੇ ਵਿੱਚ, ਪੰਜਾਬ ਦੀ ਜੇ ਗੱਲ ਕਰ ਲਈਏ ਤਾਂ ਪੰਜਾਬ ਸਰਕਾਰ ਦੇ ਵੱਲੋਂ ਜਾਂ ਅ, ਪੰਜਾਬ ਪੁਲਿਸ ਦੇ ਵੱਲੋਂ ਜਾਂ ਹੋਰ ਵੱਖ-ਵੱਖ ਜਥੇਬੰਦੀਆਂ ਜਿਹੜੇ ਉਹ ਰੁੱਖ ਲਗਾਉਣ ਦੀ ਅਹਿਮ ਭੂਮਿਕਾ ਨਿਭਾ ਰਹੇ ਆ। ਬਹੁਤ ਅੱਛੀ ਗੱਲ ਹੈ ਕਿ ਸਾਰੇ ਜਿਹੜੇ ਇਸ ਦੇ ਵਿੱਚ ਯੋਗਦਾਨ ਪਾ ਰਹੇ ਨੇ ਕਿ ਰੁੱਖ ਲਗਾਈਏ, ਲੋਕਾਂ ਨੂੰ ਲਾਮਬੰਦ ਵੀ ਕੀਤਾ ਜਾ ਰਿਹਾ। ਮੈਂ ਵੀ ਬੇਨਤੀ ਕਰਾਂਗਾ, ਵੱਧ ਤੋਂ ਵੱਧ ਆਪਾਂ ਰੁੱਖ ਲਗਾਈਏ। ਜਿੰਨੇ ਵੀ ਸਾਡੇ ਸਮਾਜ ਦੇ ਲੋਕ ਨੇ, ਇੱਕ ਇੱਕ ਦੋ ਦੋ ਆਪਣੇ ਘਰ ਦੇ ਵਿੱਚ ਰੁੱਖ ਲਗਾਈਏ। ਘਰਾਂ ਦੇ ਵਿੱਚ ਰੁੱਖ ਕੱਟੇ ਜਾ ਚੁੱਕੇ ਨੇ, ਵੱਡੀਆਂ ਵੱਡੀਆਂ ਕੋਠੀਆਂ ਘਰਾਂ ਦੇ ਵਿੱਚ ਬਣ ਗਈਆਂ। ਪਹਿਲਾਂ ਪਿੰਡਾਂ ਦੇ ਵਿੱਚ ਰੁੱਖ ਹੁੰਦੇ ਸੀ, ਘਰਾਂ ਦੇ ਵਿੱਚ ਰੁੱਖ ਹੁੰਦੇ ਸੀ, ਇੰਨੀ ਗਰਮੀ ਦਾ ਸਾਹਮਣਾ ਨਹੀਂ ਸੀ ਕਰਨਾ ਪੈਂਦਾ। ਅੱਜ ਅਸੀਂ ਏਸੀਆਂ ਦੇ ਸਹਾਰੇ ਲੈ ਰਹੇ ਹਾਂ। ਜੇ ਉਹ ਰੁੱਖ ਹੋਣ ਤਾਂ ਉਹਨਾਂ ਰੁੱਖਾਂ ਦੇ ਨਾਲ ਜਿਹੜਾ ਇਸ ਚੀਜ਼ ਦੇ ਉੱਤੋਂ ਬਚਾਅ ਹੋ ਸਕਦਾ।
ਤਾਂ ਅੱਜ ਦੇਖਿਆ ਜਾ ਰਿਹਾ ਕਿ ਇੰਨੀ ਗਰਮੀ ਪੈ ਰਹੀ ਆ, ਤਾਂ ਇੰਨੀ ਗਰਮੀ ਦੇ ਵਿੱਚ ਬਹੁਤ ਸਾਰੇ ਲੋਕ ਬਿਮਾਰ ਹੋਏ ਆ, ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਮੌਸਮ ਵਿਭਾਗ ਦੇ ਵੱਲੋਂ ਵੀ ਹਾਈ ਅਲਰਟ ਜਾਰੀ ਕੀਤਾ ਗਿਆ, ਬਾਹਰ ਨਿਕਲਣਾ ਵੀ ਮੁਸ਼ਕਲ ਹੋ ਗਿਆ। ਨੰਬਰ ਦੋ, ਮੈਂ ਇਹ ਬੇਨਤੀ ਕਰਨੀ ਚਾਹੂੰਗਾ ਸਾਰਿਆਂ ਨੂੰ, ਜਿੰਨੇ ਵੀ ਲੋਕ ਇਸ ਭੂਮਿਕਾ ਦੇ ਵਿੱਚ ਆਪਣੀ ਭੂਮਿਕਾ ਨਿਭਾ ਰਹੇ ਨੇ ਇਸ ਵਾਤਾਵਰਨ ਦੇ ਵਿੱਚ, ਤਾਂ ਉਹਨਾਂ ਨੂੰ ਇਹ ਬੇਨਤੀ ਕਰਾਂਗਾ, ਜਿੱਥੇ ਆਪਾਂ ਰੁੱਖ ਲਗਾ ਰਹੇ ਹਾਂ, ਰੁੱਖਾਂ ਦੇ ਨਾਲ ਨਾਲ ਆਪਾਂ ਸਾਂਭ ਸੰਭਾਲ ਵੀ ਕਰੀਏ। ਉਹਦੇ ਵਿੱਚ ਜਿਹੜੀ ਆਪਾਂ ਦੇਖੀਏ ਕਿ ਜਿਹੜੇ ਰੁੱਖ ਲਗਾਏ ਗਏ ਆ, ਕੀ ਉਹ ਪਲ ਰਹੇ ਨੇ, ਕੀ ਉਹਨਾਂ ਨੂੰ ਕਿਸ ਚੀਜ਼ ਦੀ ਜ਼ਰੂਰਤ ਆ, ਸਮੇਂ-ਸਮੇਂ ਦੇ ਵਿੱਚ ਉਹਨਾਂ ਦੀ ਸਾਂਭ ਸੰਭਾਲ ਦੇ ਲਈ ਵੀ ਆਪਾਂ ਅੱਗੇ ਵੱਧ ਕੇ ਜਿਹੜਾ ਉਹ ਕਾਰਜ ਕਰੀਏ। ਬਾਕੀ ਰਹੀ ਗੱਲ ਜਿਹੜੀ ਵਾਤਾਵਰਨ ਦੀ, ਤਾਂ ਸਮੇਂ-ਸਮੇਂ ਤੇ ਸਾਡੇ ਪੰਜਾਬ ਪ੍ਰਧਾਨ ਅਜਿਹੇ ਆਦੇਸ਼ ਦਿੰਦੇ ਰਹਿੰਦੇ ਨੇ। ਤੇ ਅੱਜ ਸਾਡੇ ਨਾਲ ਇੱਥੇ ਜਿਹੜੇ ਬਟਾਲੇ ਦੇ ਪ੍ਰਧਾਨ ਨੇ ਸਰਦਾਰ ਅਜੀਤਪਾਲ ਸਿੰਘ, ਉਹ ਵੀ ਪਹੁੰਚੇ ਸਨ, ਮਾਝਾ ਜ਼ੋਨ ਦੇ ਸੈਕਟਰੀ ਰਵਿੰਦਰ ਮਲਹੋਤਰਾ, ਸਾਡੇ ਐਡਵਾਈਜ਼ਰ ਵਿਜੇ ਕੁਮਾਰ। ਤਾਂ ਉਹ ਜਿਹੜਾ ਕਿ ਅੱਜ ਇਹਨਾਂ ਨੂੰ ਵਾਤਾਵਰਨ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਸਾਰਿਆਂ ਨੇ ਜਿਹੜਾ ਹੈ ਕਿ ਅੱਜ ਰੁੱਖ ਲਗਾਏ ਆ। ਬਾਕੀ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰ ਲਈਏ ਜਾਂ ਅੰਮ੍ਰਿਤਸਰ, ਪਠਾਨਕੋਟ ਦੇ ਵੱਖ-ਵੱਖ ਥਾਵਾਂ ਤੇ ਜਿਹੜਾ ਰੁੱਖ ਲਗਾਵਾਂਗੇ। ਹੋ ਸਕਿਆ ਜੇ ਸਕੂਲ ਸੰਯੋਗ ਮਿਲਿਆ ਤਾਂ ਵੱਖ-ਵੱਖ ਸਕੂਲਾਂ ਦੇ ਵਿੱਚ ਜਾਂ ਕਾਲਜਾਂ ਦੇ ਵਿੱਚ ਜਾ ਕੇ ਇਸ ਚੀਜ਼ ਨੂੰ ਵੀ ਲਾਮਬੰਦ ਕਰਾਂਗੇ, ਉਹਨਾਂ ਨੂੰ ਸਟੂਡੈਂਟ ਨੂੰ ਅਵੇਅਰ ਕਰਾਂਗੇ, ਆਪਾਂ ਰੁੱਖ ਜਿਹੜੇ ਲਗਾ ਸਕੀਏ ਤਾਂ ਆਪਣੇ ਪੰਜਾਬ ਨੂੰ ਜਿਹੜਾ ਹਰਿਆ ਭਰਿਆ ਬਣਾ ਸਕੀਏ, ਤਾਂ ਇਸ ਤਪਸ਼ ਦੀ ਗਰਮੀ ਤੋਂ ਬਚਾ ਸਕੀਏ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਇੱਕ ਰੁੱਖ ਜ਼ਰੂਰ ਲਗਾਈਏ, ਤਾਂ ਇਸ ਗਰਮੀ ਦੇ ਉੱਤੋਂ ਬਚਾਓ ਜਿਹੜਾ ਕੀਤਾ ਜਾ ਸਕੇ। ਧੰਨਵਾਦ ਜੀ, ਸ਼ੁਕਰੀਆ।